ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੇਰੀਆਂ ਵੀ ਤੁਹਾਨੂੰ ਸਾਰਿਆਂ ਨੂੰ, ਵੱਡੇ ਛੋਟਿਆਂ ਨੂੰ ਜੀ ਮੁਬਾਰਕਾਂ। ਭੈਣ ਭਾਈਆਂ ਨੂੰ ਨਵੇਂ ਸਾਲ ਦੀਆਂ ਤੁਹਾਨੂੰ ਵਧਾਈਆਂ। ਸਾਰਿਆਂ ਨੂੰ, ਆਪਾਂ ਨੂੰ ਨਵਾਂ ਸਾਲ ਵਧੀਆ ਵਧੀਆ ਖੁਸ਼ੀਆਂ ਭਰਿਆ ਹੋਵੇ।
ਹਾਂ, ਪਰਮਾਤਮਾ ਕਰੇ ਸਾਰਾ ਇਹ ਨਵਾਂ ਸਾਲ ਸਾਰੇ ਭੈਣ ਭਾਈਆਂ ਵਾਸਤੇ ਖੁਸ਼ੀ ਭਰਿਆ ਹੋਵੇ, ਸਭ ਖੁਸ਼ੀਆਂ ਦੇ ਖੇੜੇ ਸਭ ਦੇ ਘਰ 'ਚ ਰਹਿਣ, ਸਾਰੇ ਪਰਮਾਤਮਾ ਨਾਲ ਜੁੜ ਕੇ ਰਹੋ ਤੇ ਪਰਮਾਤਮਾ ਤੁਹਾਡੀਆਂ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਦਾ ਰਹੇ। ਅਸੀਂ ਤਾਂ ਇਹੋ ਅਰਦਾਸ ਕਰਦੇ ਹਾਂ, ਹੇ ਭਗਵਾਨ, ਸਾਰਿਆਂ ਨੂੰ ਤੰਦਰੁਸਤੀ ਰੱਖੀਂ, ਤੰਦਰੁਸਤੀ ਹਜ਼ਾਰ ਨਿਆਮਤ ਹੈ, ਤੇ ਸਭ ਦੇ ਘਰ ਵਸਦੇ ਰਸਦੇ ਰਹਿਣ। ਤੇ ਲਓ ਆ ਜਾਓ ਫਿਰ ਆਪਾਂ ਰਲ ਮਿਲ ਕੇ ਇਹ ਗੀਤ ਰਾਹੀਂ ਸੁਣਿਓ ਫਿਰ ਕੀ ਦੁਆਵਾਂ ਕੀਤੀਆਂ ਹੋਈਆਂ ਨੇ। ਜਿਹੜੀਆਂ ਵੀ ਅਸੀਂ ਇਹ ਦੁਆਵਾਂ ਕੀਤੀਆਂ, ਸਾਰੀਆਂ ਸਾਰਿਆਂ ਨੂੰ ਲੱਗ ਜਾਣ, ਕਿਸਾਨ ਭਰਾਵਾਂ ਨੂੰ ਵੀ ਲੱਗ ਜਾਣ, ਜਿਹੜੇ ਵਿਚਾਰੇ ਇੰਨੀ ਠੰਡ ਤੇ ਬੈਠੇ ਨੇ ਉਹ, ਹੈ ਨਾ। ਡੱਲੇਵਾਲ ਦੀ ਵੀ ਸਾਰੀ ਉਹ ਇੱਛਾ ਪੂਰੀ ਹੋ ਜੇ, ਪਰਮਾਤਮਾ ਕਰੇ, ਹੈ ਨਾ। ਤੇ ਜੋ ਚਾਹੁੰਦੇ ਨੇ ਉਹ ਸਾਰੀ ਆਪਣੀ ਲੜਾਈ ਖਤਮ ਹੋ ਜੇ ਤੇ ਇਹ ਨਵਾਂ ਸਾਲ ਇੰਨਾ ਖੁਸ਼ੀਆਂ ਭਰਿਆ ਹੋਵੇ। ਤੇ ਲੈ ਸੁਣੋ ਫਿਰ ਇਸ ਗੀਤ ਨੂੰ। ਉਸ ਤੋਂ ਬਾਅਦ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਹੈਗਾ ਬਈ ਜਿਵੇਂ ਦੱਦ ਹੋ ਜਾਂਦੀ ਹੈ, ਕਿਸੇ ਭੈਣਾਂ ਨੇ ਪੁੱਛਿਆ ਸੀ ਵੀ ਉਹ ਕਾਹਦੇ ਨਾਲ ਹਟੇ, ਤੇ ਉਹ ਫਿਰ ਮੈਂ ਤੁਹਾਨੂੰ ਉਸ ਤੋਂ ਬਾਅਦ ਤੁਸੀਂ ਕਲਮ ਦਵਾਤ ਲੈ ਕੇ ਬੈਠ ਜਿਓ, ਉਹ ਨੁਕਤਾ ਪਾਉਂਗੀ। ਤੇ ਲਓ ਅੱਜ ਫਿਰ ਆਪਾਂ ਨਵੇਂ ਸਾਲ ਦੀਆਂ ਵਧਾਈਆਂ ਕਬੂਲ ਕਰੋ ਤੇ ਲਓ ਮਾਣੋ ਇਸ ਬਹੁਤ ਹੀ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਸੁਣੋ ਇਹਦੇ ਵਿੱਚ ਅਸੀਂ ਕੀ ਦੁਆਵਾਂ ਕੀਤੀਆਂ ਨੇ, ਸਾਰੀਆਂ ਦੁਆਵਾਂ ਸਾਰਿਆਂ ਨੂੰ ਲੱਗ ਜਾਣ ਤੇ ਸਾਡੀ ਤਾਂ ਇਹੀ ਮਨੋਕਾਮਨਾ ਇੱਛਾ ਹੈਗੀ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਆਓ ਸੁੱਖ ਸਭ ਦੀ ਮਨਾਈਏ ਨਵੇਂ ਸਾਲ ਤੇ। ਮੁਹੱਬਤਾਂ ਦੀ ਮਹਿਕ ਖਿੰਡਾਈਏ ਨਵੇਂ ਸਾਲ ਤੇ। ਆਓ ਸੁੱਖ ਸਭ ਦੀ ਮਨਾਈਏ ਨਵੇਂ ਸਾਲ ਤੇ। ਸਰਹੱਦਾਂ ਉੱਤੇ ਕਦੇ ਨਾ ਹੋਣ ਕਦੇ ਨਾ ਹੋਣ ਲੜਾਈਆਂ। ਭੈਣਾਂ ਨਾਲੋਂ ਵੀਰੇ ਕਦੇ ਨਾ ਪਾਉਣ ਜੁਦਾਈਆਂ, ਕਦੇ ਨਾ ਪਾਉਣ ਜੁਦਾਈਆਂ। ਆਓ ਗੱਲ ਜੰਗ ਦੀ ਮੁਕਾਈਏ। ਆਓ ਸੁੱਖ ਸਭ ਦੀ ਮਨਾਈਏ ਨਵੇਂ ਸਾਲ ਤੇ। ਆਓ ਗੱਲ ਜੰਗ ਦੀ ਮੁਕਾਈਏ ਨਵੇਂ ਸਾਲ ਤੇ। ਨਸ਼ਿਆਂ ਤੋਂ ਦੂਰ ਰਹਿਣ ਗੱਭਰੂ ਪੰਜਾਬ ਦੇ, ਦੂਰ ਰਹਿਣ ਗੱਭਰੂ ਪੰਜਾਬ ਦੇ, ਸਦਾ ਰਹਿਣ ਮਹਿਕਦੇ ਫੁੱਲ ਗੁਲਾਬ ਦੇ, ਫੁੱਲ ਗੁਲਾਬ ਦੇ। ਵਿਛੜਿਆਂ ਨੂੰ ਗਲ ਨਾਲ ਲਾਈਏ ਨਵੇਂ ਸਾਲ ਤੇ। ਮੁਹੱਬਤਾਂ ਦੀ ਮਹਿਕ ਖਿੰਡਾਈਏ ਨਵੇਂ ਸਾਲ ਤੇ। ਫਸਲਾਂ ਦੇ ਪੂਰੇ ਮੁੱਲ ਮਿਲਣ ਕਿਸਾਨ ਨੂੰ, ਆਪ ਭੁੱਖਾ ਰਹਿ ਕੇ ਰੋਟੀ ਦੇਵੇ ਜੋ ਜਹਾਨ ਨੂੰ, ਉਹ ਰੋਟੀ ਦੇਵੇ ਜੋ ਜਹਾਨ ਨੂੰ। ਆਓ ਇਨਸਾਫ ਦਵਾਈਏ ਨਵੇਂ ਸਾਲ ਤੇ। ਮੁਹੱਬਤਾਂ ਦੀ ਮਹਿਕ ਖਿੰਡਾਈਏ ਨਵੇਂ ਸਾਲ ਤੇ। ਵਿੱਦਿਆ ਤੋਂ ਵਾਂਝਾ ਬੋਲਰ ਕੋਈ ਵੀ ਹੋਵੇ ਨਾ, ਵਿੱਦਿਆ ਤੋਂ ਵਾਂਝਾ ਬੋਲਰ ਕੋਈ ਵੀ ਹੋਵੇ ਨਾ। ਭੁੱਖਾ ਮੇਰੇ ਦੇਸ ਦਾ ਵਾਸੀ ਕੋਈ ਵੀ ਸੋਵੇ ਨਾ, ਭੁੱਖਾ ਮੇਰੇ ਦੇਸ ਦਾ ਵਾਸੀ ਕੋਈ ਵੀ ਸੋਵੇ ਨਾ। ਪਿਆਰ ਵਾਲੇ ਗੀਤ ਗਾਈਏ ਨਵੇਂ ਸਾਲ ਤੇ। ਆਓ ਸੁੱਖ ਸਭ ਦੀ ਮਨਾਈਏ ਨਵੇਂ ਸਾਲ ਤੇ। ਮੁਹੱਬਤਾਂ ਦੀ ਮਹਿਕ ਖਿੰਡਾਈਏ ਨਵੇਂ ਸਾਲ ਤੇ। ਲਓ ਜੀ, ਗੀਤ ਹੋਇਆ ਪੂਰਾ। ਤੁਹਾਨੂੰ ਸਾਰਿਆਂ ਨੂੰ ਮੁੜ ਕੇ ਫੇਰ ਟਰੱਕ ਭਰ ਕੇ ਨਵੇਂ ਸਾਲ ਦੀਆਂ ਮੁਬਾਰਕਾਂ, ਤੇ ਪਰਮਾਤਮਾ ਕਰੇ ਸਾਰੇ ਰਾਜੀ ਖੁਸ਼ੀ ਰਹਿਣ ਤੇ ਸਾਡੀਆਂ ਦੁਆਵਾਂ ਸਾਰਿਆਂ ਨੂੰ ਲੱਗ ਜਾਣ। ਤੇ ਲਓ ਹੁਣ ਆਓ ਆਪਾਂ ਤੰਦਰੁਸਤੀ ਵੱਲ, ਹੈ ਨਾ। ਉਹ ਕਿਸੇ ਭੈਣ ਨੇ ਪੁੱਛਿਆ ਸੀ ਦਰਦ ਹੋ ਗਈ, ਖੁਰਕ ਹੁੰਦੀ ਹੈ, ਹੈ ਨਾ, ਤੇ ਪਤਾ ਕੀ ਕਰਨਾ, ਇਹ ਬਹੁਤ ਹੀ ਸੌਖਾ ਜਿਹਾ ਹੈਗਾ ਉਪਾਅ। ਤੇ ਕਰੇਲੇ ਦੀ ਚਟਨੀ ਬਣਾ ਲਓ। ਕਰੇਲੇ ਜੇ ਤਾਂ ਬਾੜ ਕਰੇਲੇ ਤਾਂ ਹੁਣ ਆਪਾਂ ਨੂੰ ਮਿਲਦੇ ਨਹੀਂ, ਚਲ ਜਿਹੜੇ ਹੈਗੇ ਨੇ ਫਿਰ ਉਹੀ ਸੀ, ਕਰੇਲਾ ਤਾਂ ਕਰੇਲਾ ਹੀ ਹੈ ਨਾ। ਤੇ ਕਰੇਲੇ ਦੀ ਚਟਣੀ ਬਣਾਓ, ਉਹਦੇ ਵਿੱਚ ਕਪੂਰ, ਇੱਕ ਟਿੱਕੀ ਕਪੂਰ ਦੀ ਪਾ ਲਈ, ਹੈ ਨਾ, ਤੇ ਥੋੜ੍ਹਾ ਜਿਹਾ ਖੋਪੇ ਦਾ ਤੇਲ ਪਾ ਲਿਆ।
ਤੇ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਤੇ ਦੱਦ ਦੇ ਉੱਪਰ 2-3 ਘੰਟੇ ਜਿੱਥੇ ਦੱਦ ਹੈ ਉੱਥੇ ਲਾ ਕੇ ਰੱਖੋ, ਹੱਥ 'ਤੇ ਹੈ, ਪੈਰ 'ਤੇ ਹੈ, ਜਿੱਥੇ ਵੀ ਕਿਤੇ ਹੈ ਨਾ, ਉਹ 'ਤੇ 2-3 ਘੰਟੇ ਲਾ ਕੇ ਰੱਖੋ, ਫਿਰ ਸਾਫ਼ ਕਰ ਲਓ ਪਾਣੀ ਨਾਲ, ਹੈ ਨਾ, ਅਤੇ ਸਾਬਣ ਨਾ ਲਾਇਓ, ਹੈ ਨਾ। ਅਤੇ ਫਿਰ ਤੁਸੀਂ ਇਹ 5-7 ਦਿਨ ਦੇ ਵਿੱਚ ਦਰਦ ਬਿਲਕੁਲ ਠੀਕ ਹੋ ਜੂ। ਜੇ ਦਰਦ 'ਤੇ ਖੁਰਕ ਹੋ ਰਹੀ ਹੈ ਹੁਣ, ਤਾਂ ਜਦੋਂ ਇਹ ਚਟਨੀ ਲਾਉਂਗੇ 5-7 ਮਿੰਟ 'ਚ ਖੁਰਕ ਬੰਦ ਹੋ ਜੂ। ਜੇ ਤੁਹਾਡੇ ਖੁਰਕ ਹੁੰਦੀ ਹੈ, ਦਰਦ ਹੈ ਨਹੀਂ, ਤਾਂ ਵੀ ਇਹੀ ਤੁਸੀਂ ਚਟਣੀ ਬਣਾ ਕੇ ਜਿੱਥੇ ਵੀ ਕਿਤੇ ਤੁਹਾਡੇ ਖੁਰਕ ਹੈ ਉੱਤੇ ਲਾਓ, ਹਰ ਹਾਲਤ ਇਹ ਤੁਹਾਡੀ ਜਿਹੜੀ ਖੁਰਕ ਹੈ ਉਹ ਹਟ ਜੂਗੀ। 5-7 ਦਿਨ ਤਾਂ ਜ਼ਰੂਰ ਮਤਲਬ ਇਹ ਲਾਉਣਾ ਹੀ ਪਊਗਾ, ਕਿਉਂਕਿ ਕੋਈ ਚੀਜ਼ ਐ ਛੂਹ ਮੰਤਰ ਤਾਂ ਹੈ ਹੀ ਨਹੀਂ। ਕਿਸੇ ਦੇ 5-4 ਦਿਨਾਂ 'ਚ, ਕੋਈ ਕਹਿੰਦੇ ਮੇਰੇ ਤਾਂ 2 ਦਿਨਾਂ 'ਚ ਹੀ ਹਟ ਗਈ, ਹੈ ਨਾ। ਅਤੇ ਦਰਦ ਨੂੰ ਜ਼ਰੂਰ 5-7 ਦਿਨ ਲੱਗ ਜਾਂਦੇ ਨੇ, ਬਿਲਕੁਲ ਸਹੀ ਹੋ ਜੂ ਅਤੇ ਖੁਰਕ ਉਹਦੀ ਹਟ ਜੂਗੀ, ਹੈ ਨਾ। ਲਓ ਮਾਣੋ ਇਸ ਨੁਕਤੇ ਦਾ ਅਤੇ ਸਾਡੇ ਗੀਤ ਦਾ ਆਨੰਦ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।